ਮੈਂ ਸਾਰੀ ਦੁਨੀਆ ਨੂੰ ਛੱਡ ਸਕਦੀ ਹਾਂ, ਪਰ ਤੈਨੂੰ ਨਹੀਂ ਛੱਡ ਸਕਦੀ। ਜੇ ਲੋੜ ਪਈ ਤਾਂ ਮੈਂ ਆਪਣੇ ਮਾਪਿਆਂ ਦੀ ਵੀ ਪਰਵਾਹ ਨਹੀਂ ਕਰਾਂਗੀ। ਮੈਂ ਮਾਪਿਆਂ ਬਿਨਾਂ ਰਹਿ ਸਕਦੀ ਹਾਂ, ਪਰ ਤੇਰੇ ਬਿਨਾਂ ਨਹੀਂ ਰਹਿ ਸਕਦੀ। ਕੋਈ ਵੀ ਖਾਈ ਮੈਨੂੰ ਆਪਣੇ ਪਿਆਰ ਦਾ ਸੌਦਾ ਕਰਨ ਲਈ ਮਜਬੂਰ ਨਹੀਂ ਕਰ ਸਕਦੀ। ਦੁਨੀਆ ਦੀ ਕੋਈ ਵੀ ਤਾਕਤ ਤੈਨੂੰ ਮੇਰੇ ਕੋਲੋਂ ਨਹੀਂ ਖੋਹ ਸਕਦੀ। ਆਪਣੇ ਪਿਆਰ ਦੀ ਖਾਤਰ ਮੈਂ ਆਪਣੀ ਜਾਨ ਦੀ ਬਾਜੀ ਲਾ ਦਿਆਂਗੀ। ਤੂੰ ਮੈਨੂੰ ਉਡੀਕੀਂ ਅਜੀਤ, ਮੈਂ ਤੇਰੇ ਕੋਲ ਜ਼ਰੂਰ ਆਵਾਂਗੀ। ਜਿਉਂ-ਜਿਉਂ ਤੇਰੇ ਮੰਮੀ ਡੈਡੀ ਦੀ ਕਾਰ ਮੇਰੀ ਨਜ਼ਰਾਂ ਤੋਂ ਦੂਰ ਹੁੰਦੀ ਹੈ, ਤੇਰੇ ਇਹ ਸ਼ਬਦ ਹਥੌੜੀਆਂ ਵਾਂਗ ਮੇਰੇ ਸਿਰ ਵਿੱਚ ਵੱਜਣੇ ਸ਼ੁਰੂ ਹੋ ਜਾਂਦੇ ਹਨ। ਵਿਸ਼ਵਾਸ ਹੋਣ ਲੱਗਦਾ ਹੈ, ਤੇਰੇ ਮੰਮੀ ਡੈਡੀ ਦੇ ਮੂੰਹੋਂ ਸੁਣੀ ਕਹਾਣੀ ਮਨ ਘੜਤ ਹੈ। ਜੇ ਉਹਨਾਂ ਦੀਆਂ ਗੱਲਾਂ ਵਿੱਚ ਭੋਰਾ ਭਰ ਵੀ ਸੱਚਾਈ ਹੁੰਦੀ, ਉਹ ਮੈਨੂੰ ਤੇਰੇ ਹੱਥਾਂ ਦੀ ਲਿਖੀ ਚਿੱਠੀ ਜ਼ਰੂਰ ਵਿਖਾਉਂਦੇ। ਜੇਬਾਂ ਫਰੋਲ ਰਹੇ ਤੇਰੇ ਡੈਡੀ ਦੀਆਂ ਹਰਕਤਾਂ ਵੀ ਮੈਨੂੰ ਨਾਟਕ ਜਾਪਦੀਆਂ ਹਨ। ਮੈਂ ਸਾਰੀ ਦੁਨੀਆ ਛੱਡ ਸਕਦੀ ਹਾਂ ਅਜੀਤ, ਤੈਨੂੰ ਨਹੀਂ ਛੱਡ ਸਕਦੀ। ਲੋੜ ਪਈ ਤਾਂ ਮੈਂ ਆਪਣੇ ਮਾਪਿਆਂ ਦੀ ਪਰਵਾਹ ਨਹੀਂ ਕਰਾਂਗੀ। ਤੇਰੇ ਇਹ ਸ਼ਬਦ ਕੰਨੀਂ ਗੂੰਜਦੇ ਹਨ। ਮੈਂ ਕਿਵੇਂ ਵਿਸ਼ਵਾਸ ਕਰਾਂ, ਇਸ ਤਰ੍ਹਾਂ ਦੀਆਂ ਗੱਲਾਂ ਕਰਨ ਵਾਲੀ ਮੇਰੀ ਊਸ਼ੋ ਨੇ ਪਿਆਰ ਦੀ ਚੋਰੀ ਫੜੀ ਜਾਣ 'ਤੇ ਪਹਿਲੇ ਹੀ ਦਿਨ ਮਾਪਿਆਂ ਅੱਗੇ ਹਥਿਆਰ ਸੁੱਟ ਦਿੱਤੇ ਹੋਣ ਤੇ ਮੈਨੂੰ ਆਪਣਾ ਭਰਾ ਮੰਨ ਕੇ ਮਾਪਿਆਂ ਤੋਂ ਮਾਫ਼ੀ ਮੰਗ ਲਈ ਹੋਵੇ। ਲੱਗਦਾ ਹੈ ਮੇਰੇ ਨਾਲ ਬਹੁਤ ਵੱਡਾ ਧੋਖਾ ਹੋਇਆ। ਤੇਰੇ ਮੰਮੀ ਡੈਡੀ ਨੇ ਵਾਅਦਾ ਕੀਤਾ ਹੈ, ਉਹ ਤੇਥੋਂ ਚਿੱਠੀ ਲਿਖਵਾ ਕੇ ਭੇਜਣਗੇ। ਇੱਕ ਭੈਣ ਵੱਲੋਂ ਭਰਾ ਨੂੰ ਚਿੱਠੀ। ਵਿਸ਼ਵਾਸ ਕਰਦਾ ਹਾਂ ਤੂੰ ਚਿੱਠੀ ਜ਼ਰੂਰ ਲਿਖੇਂਗੀ। ਤੇਰੇ ਮਾਪੇ ਆਪਣਾ ਪੱਖ ਪੇਸ਼ ਕਰ ਗਏ ਹਨ। ਤੇਰਾ ਆਪਣਾ ਪੱਖ ਸੱਚਮੁੱਚ ਕੀ ਹੈ, ਤੇਰੀ ਚਿੱਠੀ ਦੱਸੇਗੀ। ਤੇਰੇ ਮੰਮੀ ਡੈਡੀ ਦੇ ਆਉਣ ਦੇ ਬਾਰੇ ਮੈਂ ਅਜੇ ਤੱਕ ਘਰ ਦੇ ਕਿਸੇ ਜੀਅ ਨਾਲ ਵੀ ਗੱਲ ਨਹੀਂ ਕਰ ਸਕਿਆ। ਬਾਪੂ ਅਤੇ ਦੋਵੇਂ ਭਰਾ ਬਾਹਰ ਖੇਤਾਂ ਵਿੱਚ ਆਪਣੇ ਕੰਮੀਂ ਰੁੱਝੇ ਹੋਏ ਹਨ। ਦੋਵੇਂ ਭੈਣਾਂ ਰੋਟੀ ਟੁੱਕ ਅਤੇ ਕਾਕੇ ਦੀ ਸਾਂਭ ਸੰਭਾਈ ਵਿੱਚ ਹੀ ਉਲਝੀਆਂ ਰਹੀਆਂ ਹਨ। ਨਾਲੇ ਜੇ ਗੱਲ ਦੱਸਣ ਵਾਲੀ ਹੁੰਦੀ ਤਾਂ ਜ਼ਰੂਰ ਦੱਸਦਾ, ਪਰ ਹੁਣ ਕੀ ਦੱਸਾਂ। ਪਰ ਫੇਰ ਵੀ ਤੇਰੇ ਮੰਮੀ ਡੈਡੀ ਦੇ ਆਉਣ ਦੀ ਖ਼ਬਰ ਸਾਰੇ ਪਿੰਡ ਵਿੱਚ ਫੈਲ ਜਾਂਦੀ ਹੈ। ਪਿੰਡ ਵਾਲਿਆਂ ਨੂੰ ਹੋਰ ਭਾਵੇਂ ਕਿਸੇ ਗੱਲ ਦਾ ਪਤਾ ਹੋਵੇ ਚਾਹੇ ਨਾ ਹੋਵੇ, ਪਰ ਉਹਨਾਂ ਨੂੰ ਇਹ ਜ਼ਰੂਰ ਪਤਾ ਹੁੰਦਾ ਕਿ ਬਾਹਰੋਂ ਆਉਣ ਵਾਲੇ ਪ੍ਰਾਹੁਣੇ ਕਿਸ ਦੇ ਘਰ ਆਏ ਹਨ, ਆਉਣ ਵਾਲਿਆਂ ਦੀ ਘਰ ਵਾਲਿਆਂ ਨਾਲ ਕੀ ਰਿਸ਼ਤੇਦਾਰੀ ਹੈ। ਪਿੰਡ ਦੇ ਲੋਕ ਸਾਡੇ ਸਾਰੇ ਸਾਕ ਸੰਬੰਧੀਆਂ ਨੂੰ ਜਾਣਦੇ ਹਨ। ਮਾਮਿਆਂ, ਫੁੱਫੜਾਂ, ਮਾਸੜਾਂ ਨੂੰ ਜਾਣਦੇ ਹਨ। ਮਾਮੀਆਂ, ਭੂਆ, ਮਾਸੀਆਂ ਨੂੰ ਜਾਣਦੇ ਹਨ। ਭੈਣ ਦੇ ਸਹੁਰਿਆਂ ਦੇ ਸਭ ਬੰਦਿਆਂ ਨੂੰ ਜਾਣਦੇ ਹਨ। ਮੈਨੂੰ ਕਈ ਬੰਦਿਆਂ ਨੇ ਤੇਰੇ ਮੰਮੀ ਡੈਡੀ ਨਾਲ ਘਰ ਵੱਲ ਆਉਂਦਿਆਂ ਦੇਖਿਆ ਸੀ, ਫਿਰ ਜਾਣ ਵੇਲੇ ਵੀ ਕਈਆਂ ਨੇ ਵੇਖਿਆ ਹੈ। ਮੈਨੂੰ ਕਿਸੇ ਨੇ ਨਹੀਂ ਬੁਲਾਇਆ। ਧੰਨਾ ਅਮਲੀ ਮੈਨੂੰ ਦੋ ਵਾਰ ਮਿਲਦਾ ਹੈ। ਤੇਰੇ ਮੰਮੀ ਡੈਡੀ ਦੇ ਆਉਣ ਵੇਲੇ ਉਹ ਨਹਿਰ ਵੱਲੋਂ ਮੁੜ ਕੇ ਆ ਰਿਹਾ ਸੀ।
ਛੋਟੇ ਭਾਈ, ਵਧਾਈਆਂ। ਉਹ ਮੈਨੂੰ ਪਾਸ ਹੋਣ ਦੀਆਂ ਵਧਾਈਆਂ ਦਿੰਦਾ ਹੈ। ਮੈਂ ਉਸ ਨੂੰ ਖੁਸ਼ੀ ਵਿੱਚ 1 ਰੁਪਇਆ ਚਾਹ ਪੀਣ ਵਾਸਤੇ ਦਿੰਦਾ ਹਾਂ। ਛੋਟੇ ਭਾਈ, ਇੱਕ ਹੋਰ ਦੇ ਦੇ, ਮੇਰਾ ਅਮਲ ਪੂਰਾ ਹੋਜੂ। ਮੈਂ 1 ਰੁਪਇਆ ਹੋਰ ਦੇ ਦਿੰਦਾ ਹਾਂ। ਉਹ ਬੜੀ ਨਿਰਖ ਨਾਲ ਤੇਰੇ ਮੰਮੀ ਡੈਡੀ ਵੱਲ ਵੇਖਦਾ ਵੇਖਦਾ ਤੁਰ ਜਾਂਦਾ ਹੈ। ਚਾਚਾ, ਵਧਾਈਆਂ। ਵਧਾਈਆਂ ਧੰਨਾ ਸਿਆਂ ਕਾਹਦੀਆਂ? ਜੀਤ ਦੇ ਪਾਸ ਹੋਣ ਲੱਡੂ ਤਾਂ ਤੈਨੂੰ ਖਵਾਤੇ ਸੀ, ਹੁਣ ਕਾਹਦੀਆਂ ਵਧਾਈਆਂ ਲੈ ਕੇ ਆਇਆ? ਸੁਲਫੇ ਦੀ ਲਾਟ ਅਰਗੀ ਕੁੜਮਣੀ ਦੀਆਂ ਵਧਾਈਆਂ। ਜੇ ਕੁੜਮਣੀ ਐਨੀ ਸੋਹਣੀ ਐ, ਨੂੰਹ ਤਾਂ ਤੇਰੀ ਚਾਚਾ ਫਿਰ ਚੌਦ੍ਹਵੀਂ ਦਾ ਚੰਦ ਹੋਊ। ਮੈਂ ਤਾਂ ਅੱਜ ਪੀ ਕੇ ਜਾਊਂ। ਧੰਨਿਆ, ਕੀ ਕਮਲ ਕੁੱਟੀ ਜਾਨਾਂ? ਮੈਨੂੰ ਤੇਰੀ ਗੱਲ ਡੱਕਾ ਸਮਝ ਨਹੀਂ ਆਈ। ਮਚਲਾ ਨਾ ਬਣ ਚਾਚਾ, ਅਸੀਂ ਇਉਂ ਬੁੱਕਲ ਵਿੱਚ ਗੁੜ ਨਹੀਂ ਭੰਨਣ ਦੇਣਾ। ਅੱਜ ਸ਼ਗਨ ਨਹੀਂ ਪਿਆ ਜੀਤ ਨੂੰ? ਜੀਤ ਦੇ ਸੱਸ ਸਹੁਰਾ ਮੈਂ ਆਪ ਦੇਖੇ ਐ, ਜੀਤ ਨਾਲ ਤੁਰੇ ਜਾਂਦੇ। ਉਹ ਸ਼ਗਨ ਪਾ ਕੇ ਗਏ ਐ। ਸਾਨੂੰ ਘੁੱਟ ਪਿਆਉਣ ਦਾ ਮਾਰਾ ਤੂੰ ਹੁਣ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ। ਬਾਪੂ ਉੱਚੀ ਉੱਚੀ ਹੱਸਦਾ ਹੈ। ਉਸ ਨੂੰ ਧੰਨੇ ਦੀਆਂ ਗੱਲਾਂ 'ਤੇ ਇਤਬਾਰ ਨਹੀਂ ਆਉਂਦਾ। ਅਮਲੀਆ, ਤੇਰਾ ਦਿਮਾਗ ਖਰਾਬ ਹੈ। ਅਫੀਮ ਖਾ ਕੇ ਲੱਗੀ ਪੀਣਕ ਵਿੱਚ ਸੁਪਨਾ ਦੇਖਿਆ ਹੋਣਾ। ਮੈਥੋਂ ਬਿਨਾਂ ਜੀਤ ਨੂੰ ਸ਼ਗਨ ਕਿਵੇਂ ਪੈ ਗਿਆ? ਤੇਰੇ ਬੋਲ ਇੱਕ ਦਿਨ ਪੂਰੇ ਹੋਣਗੇ। ਮੰਗਣਾ ਕਰਾਂਗੇ ਜੀਤ ਦਾ ਢੋਲ ਵਜਾ ਕੇ, ਸਪੀਕਰ ਲਾਵਾਂਗੇ, ਲੱਡੂ ਖਵਾਵਾਂਗੇ। ਤੈਨੂੰ ਕੱਲੇ ਨੂੰ ਕਿਉਂ, ਸਾਰੇ ਪਿੰਡ ਨੂੰ ਪਿਆਵਾਂਗੇ, ਜੰਨ ਵੀ ਲਿਜਾਵਾਂਗੇ, ਬੇੜੀਆਂ ਲਹਾਂਗੇ ਸਾਰੇ ਪਿੰਡ ਦੀਆਂ, ਰੱਬ ਸੁੱਖ ਰੱਖੇ, ਮਾਘ ਫੱਗਣ ਤੱਕ ਧੰਨ ਧੰਨ ਕਰਾ ਦਿਆਂਗੇ। ਪਰ ਜਿਹੜੀ ਗੱਲ ਤੂੰ ਆਖਦਾ ਉਹ ਨਹੀਂ ਅਜੇ ਹੋਈ। ਫਿਰ ਜਿਹੜੇ ਤੀਵੀਂ ਬੰਦਾ ਜੀਤ ਨਾਲ ਮੈਂ ਦੇਖਿਆ ਤੈਨੂੰ ਨਹੀਂ ਮਿਲੇ? ਅਸੀਂ ਤਾਂ ਤਿੰਨੋਂ ਪਿਓ ਪੁੱਤ ਸੂਰਜ ਚੜ੍ਹਨ ਤੋਂ ਪਹਿਲਾਂ ਦੇ ਘਰੋਂ ਨਿਕਲੇ ਆਂ। ਪਿੱਛੋਂ ਜੀਤ ਨੂੰ ਮਿਲਣ ਆਏ ਹੋਣਗੇ ਉਸਦੇ ਪਾੜੇ ਲਿਹਾਜੀ। ਨਹੀਂ ਚਾਚਾ, ਉਹ ਪਾੜੇ ਨਹੀਂ ਸਨ, ਸਰਦਾਰ ਸਰਦਾਰਨੀ ਸਨ। ਸਰਦਾਰਨੀ ਤਾਂ ਚਾਚੀ ਨਾਲੋਂ ਵੀ ਸੋਹਣੀ ਸੀ, ਸੱਚੀ ਜਿਵੇਂ ਕੋਈ ਮਹਾਰਾਣੀ ਹੋਵੇ। ਲੰਮੀ ਲੰਜੀ, ਗੋਰਾ ਨਿਸ਼ੋਹ ਰੰਗ। ਜੀਅ ਕਰਦਾ ਬਸ ਉਸੇ ਨੂੰ ਵੇਖੀ ਜਾਵਾਂ। ਦੋ ਵਾਰ ਮਿਲੇ ਸੀ ਮੈਨੂੰ, ਇੱਕ ਵਾਰ ਖੇਤ ਜਾਂਦੇ ਨੂੰ, ਦੂਜੀ ਵਾਰ ਖੇਤ ਤੋਂ ਮੁੜਦੇ ਨੂੰ। ਚਾਚਾ, ਉਹ ਜ਼ਰੂਰ ਤੇਰੀ ਕੁੜਮਣੀ ਹੋਊ। ਨਾਲ ਉਸਦੇ ਜਿਹੜਾ ਸਰਦਾਰ ਸੀ, ਉਹ ਆਪਣੇ ਜੱਟਾਂ ਅਰਗਾ ਸਰਦਾਰ ਤਾਂ ਲੱਗਦਾ ਨਹੀਂ ਸੀ। ਵੇਖਣ ਨੂੰ ਤਾਂ ਚੰਗਾ ਰੋਅਬ ਦਾਅ ਵਾਲਾ ਸੀ, ਪਰ ਰੰਗ ਢੰਗ ਉਸਦਾ ਭਾਪਿਆਂ ਵਰਗਾ ਲੱਗਦਾ ਸੀ। ਸਰਦਾਰਨੀ ਤਾਂ ਪਟਿਆਲੇ ਦੀ ਮਹਾਰਾਣੀ ਲੱਗਦੀ ਸੀ। ਕਾਰ 'ਤੇ ਆਏ ਸੀ ਚਾਚਾ, ਕਾਰ ਨਹਿਰ ਦੇ ਪੁਲ 'ਤੇ ਖੜ੍ਹੀ ਮੈਂ ਆਪ ਦੇਖੀ ਐ। ਬਾਪੂ ਘਰ ਆ ਕੇ ਮੇਰੇ 'ਤੇ ਗੁੱਸਾ ਹੁੰਦਾ ਹੈ, ਮੈਂ ਉਸਨੂੰ ਤੇਰੇ ਮੰਮੀ ਡੈਡੀ ਨਾਲ ਕਿਉਂ ਨਹੀਂ ਮਿਲਾਇਆ। ਮੈਂ ਕਿਹਾ, ਉਹਨਾਂ ਨੂੰ ਮੁੜਨ ਦੀ ਕਾਹਲ ਸੀ ਬਾਪੂ, ਕਹਿੰਦੇ ਸੀ ਫੇਰ ਆਵਾਂਗੇ, ਸਰਦਾਰ ਸਾਹਿਬ ਨਾਲ ਖੁੱਲ੍ਹ ਕੇ ਗੱਲਾਂ ਕਰਾਂਗੇ। ਹੁਣ ਤਾਂ ਉਹ ਸਿਰਫ਼ ਇਹੀ ਪੁੱਛਣ ਆਏ ਸੀ ਵੀ ਉਹਨਾਂ ਦੀ ਧੀ ਕਿਧਰੇ ਊਈਂ ਤਾਂ ਨਹੀਂ ਆਖਦੀ। ਮੈਥੋਂ ਮੇਰੀ ਮਰਜ਼ੀ ਪੁੱਛਦੇ ਸਨ।
ਤੂੰ ਫੇਰ ਕੀ ਆਖਿਆ? ਮੈਂ ਆਖਿਆ, ਜੇ ਤੁਸੀਂ ਮੇਰੇ ਨਾਲ ਉਸਦਾ ਵਿਆਹ ਨਾ ਕੀਤਾ, ਉਹ ਕਿਸੇ ਖੂਹ ਟੋਭੇ ਵਿੱਚ ਡੁੱਬ ਕੇ ਮਰ ਜੂਗੀ। ਮੈਂ ਉਹਨਾਂ ਨੂੰ ਸਾਰੀਆਂ ਗੱਲਾਂ ਦੱਸ ਦਿੱਤੀਆਂ। ਫਿਰ ਕਦੋਂ ਆਉਣਗੇ? ਕਹਿੰਦੇ ਸੀ ਕੁੜੀ ਦੇ ਮਾਮਿਆਂ ਨਾਲ ਸਲਾਹ ਕਰਕੇ ਚਿੱਠੀ ਪਾਵਾਂਗੇ। ਇੱਕ ਮਾਮਾ ਕੈਨੇਡਾ ਰਹਿੰਦਾ ਤੇ ਦੂਜਾ ਅਮਰੀਕਾ। ਜੇ ਸਿਆਲ ਵਿੱਚ ਉਹਨਾਂ ਦੇ ਆਉਣ ਦਾ ਪ੍ਰੋਗਰਾਮ ਬਣਿਆ ਤਾਂ ਸ਼ਾਇਦ ਫਰਵਰੀ ਮਾਰਚ ਦਾ ਵਿਆਹ ਦੇ ਦੇਣ। ਗੱਲ ਊਂ ਪੱਕੀ ਐ ਬਾਪੂ, ਫਿਕਰ ਆਲੀ ਕੋਈ ਗੱਲ ਨਹੀਂ। ਮੀਆਂ ਬੀਬੀ ਰਾਜ਼ੀ, ਕੀ ਕਰੂਗਾ ਕਾਜ਼ੀ। ਹੁਣ ਜਦ ਵੀ ਮੌਕਾ ਮਿਲਦਾ ਹੈ ਬਾਪੂ ਪੁੱਛਦਾ ਹੈ, ਕਿਉਂ ਆਈ ਨਹੀਂ ਕੋਈ ਚਿੱਠੀ? ਕਈ ਹਫ਼ਤੇ ਲੰਘ ਜਾਂਦੇ ਹਨ। ਬਾਪੂ ਜਿਸ ਚਿੱਠੀ ਦੀ ਉਡੀਕ ਕਰ ਰਿਹਾ ਹੈ, ਉਹ ਸ਼ਾਇਦ ਕਦੇ ਨਾ ਆਵੇ। ਪਰ ਤੇਰੀ ਚਿੱਠੀ ਮੈਨੂੰ ਪੂਰਾ ਵਿਸ਼ਵਾਸ ਹੈ ਇੱਕ ਦਿਨ ਜ਼ਰੂਰ ਆਏਗੀ। ਐਨੇ ਦਿਨ ਚਿੱਠੀ ਨਾ ਆਉਣ ਦਾ ਕਾਰਨ ਮੈਂ ਚੰਗੀ ਤਰ੍ਹਾਂ ਸਮਝਦਾ ਹਾਂ। ਤੇਰੇ 'ਤੇ ਪਾਬੰਦੀਆਂ ਲੱਗੀਆਂ ਹੋਈਆਂ ਹਨ। ਤੇਰੀਆਂ ਸਭ ਹਰਕਤਾਂ 'ਤੇ ਨਿਗਾਹ ਰੱਖੀ ਜਾ ਰਹੀ ਹੈ। ਤੂੰ ਆਪਣੀ ਦੁਨੀਆ ਲੁੱਟਣ ਤੇ ਬਚਾਉਣ ਲਈ ਆਪਣੇ ਹੀ ਢੰਗ ਨਾਲ ਲੜ ਰਹੀ ਹੈ, ਸੰਘਰਸ਼ ਕਰ ਰਹੀ ਹੈ। ਮਹਿਸੂਸ ਕਰਦਾ ਹੈ ਤੈਨੂੰ ਮੇਰੀ ਸਹਾਇਤਾ ਦੀ ਲੋੜ ਹੈ। ਇੱਕ ਦਿਨ ਅਚਾਨਕ ਤੇਰੇ ਘਰ ਜਾਣ ਦਾ ਫੈਸਲਾ ਕਰਦਾ ਹਾਂ। ਤੂੰ ਘਰ ਨਹੀਂ ਏਂ। ਦਿਲ ਨੂੰ ਧੱਕਾ ਲੱਗਦਾ ਹੈ। ਤੇਰੇ ਮੰਮੀ ਦੱਸਦੇ ਹਨ, ਕੱਲ੍ਹ ਨੂੰ ਤੁਹਾਡੇ ਘਰ ਖਾਸ ਮਹਿਮਾਨ ਆਉਣੇ ਨੇ। ਤੂੰ ਕੁਝ ਸਮਾਨ ਲੈਣ ਲਈ ਬਾਜ਼ਾਰ ਗਈ ਏਂ, ਸ਼ਾਮ ਤੱਕ ਵਾਪਸ ਆਏਂਗੀ। ਘਰੋਂ ਸੋਚ ਕੇ ਤੁਰਿਆ ਸਾਂ, ਤੈਨੂੰ ਮਿਲ ਕੇ ਸ਼ਾਮ ਤੱਕ ਮੁੜ ਆਵਾਂਗਾ। ਜ਼ਿੰਦਗੀ ਭਰ ਉਡੀਕਣ ਦਾ ਵਾਅਦਾ ਕਰ ਚੁੱਕਿਆ ਹਾਂ। ਸ਼ਾਮ ਤੱਕ ਉਡੀਕਣਾ ਕੀ ਮੁਸ਼ਕਲ ਹੈ। ਮੁੜਨ ਦਾ ਖਿਆਲ ਛੱਡ ਦਿੰਦਾ ਹਾਂ। ਆਇਆ ਹਾਂ ਤਾਂ ਮਿਲ ਕੇ ਹੀ ਜਾਵਾਂਗਾ। ਸ਼ਾਮ ਨੂੰ ਤੇਰੇ ਘਰ ਆਉਣ ਤੋਂ ਪਹਿਲਾਂ ਗੁਰਦੁਆਰੇ ਜਾਂਦਾ ਹਾਂ। ਸ਼ਾਇਦ ਤੂੰ ਉੱਥੇ ਹੀ ਮਿਲ ਜਾਵੇਂ। ਤੂੰ ਨਹੀਂ ਮਿਲਦੀ। ਫਿਰ ਤੇਰੇ ਘਰ ਵੱਲ ਆਉਣ ਵਾਲੀ ਸੜਕ ਪੈ ਜਾਂਦਾ ਹਾਂ। ਜਿਉਂ-ਜਿਉਂ ਤੇਰੀ ਕੋਠੀ ਨੇੜੇ ਆ ਰਹੀ ਹੈ, ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ ਤੇ ਮੈਂ ਤੇਜ਼-ਤੇਜ਼ ਕਦਮ ਪੁੱਟਦਾ ਉਹਨਾਂ ਨਾਲ ਰਲਣ ਦੀ ਕੋਸ਼ਿਸ਼ ਕਰਦਾ ਹਾਂ। ਪਤਾ ਲੱਗਦਾ ਹੈ ਤੂੰ ਅਜੇ ਵੀ ਵਾਪਸ ਨਹੀਂ ਆਈ। ਹੁਣ ਤਾਂ ਤੈਨੂੰ ਮਿਲ ਕੇ ਜਾਵਾਂਗਾ। ਬੈਠ ਜਾਂਦਾ ਹਾਂ। 10 ਕੁ ਮਿੰਟਾਂ ਪਿੱਛੋਂ ਤੂੰ ਆ ਜਾਂਦੀ ਏਂ। ਸਤਿ ਸ਼੍ਰੀ ਅਕਾਲ ਬੁਲਾ ਕੇ ਮੇਰੇ ਸਾਹਮਣੇ ਕੁਰਸੀ 'ਤੇ ਬੈਠ ਜਾਂਦੀ ਏਂ। ਹਨੇਰਾ ਹੈ, ਇੱਕ ਦੂਜੇ ਦਾ ਮੂੰਹ ਚੰਗੀ ਤਰ੍ਹਾਂ ਦਿਖਾਈ ਨਹੀਂ ਦਿੰਦਾ। ਤੂੰ ਉੱਠ ਕੇ ਬੱਤੀ ਜਗਾ ਦਿੰਦੀ ਏਂ। ਬੜੀ ਨੀਝ ਲਾ ਕੇ ਤੇਰੇ ਵੱਲ ਵੇਖਦਾ ਹਾਂ। ਤੂੰ ਪਹਿਲਾਂ ਨਾਲੋਂ ਵੀ ਕਮਜ਼ੋਰ ਲੱਗਦੀ ਏਂ। ਚਿਹਰੇ ਦੀਆਂ ਛਾਈਆਂ ਪਹਿਲਾਂ ਨਾਲੋਂ ਗੂੜ੍ਹੀਆਂ ਦਿਸਦੀਆਂ ਹਨ। ਤੂੰ ਆਖਿਆ ਤੇਰਾ ਚਿਹਰਾ ਬਹੁਤ ਉਦਾਸ ਲੱਗਦਾ ਹੈ। ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨ ਆਇਆ ਹਾਂ। ਤੇਰੇ ਕੋਲ ਵੀ ਮੈਨੂੰ ਦੱਸਣ ਵਾਲੀਆਂ ਕਿੰਨੀਆਂ ਗੱਲਾਂ ਹੋਣਗੀਆਂ। ਗੱਲਾਂ ਵਾਸਤੇ ਇਕਾਂਤ ਦੀ ਲੋੜ ਹੈ, ਪਰ ਤੇਰੇ ਮੰਮੀ ਡੈਡੀ ਤਾਂ ਪਹਿਰੇਦਾਰਾਂ ਵਾਂਗ ਆਪਣੇ ਆਸੇ-ਪਾਸੇ ਬੈਠੇ ਹਨ।
ਆਸ ਹੈ ਤੂੰ ਇਕਾਂਤ ਪੈਦਾ ਕਰਨ ਦਾ ਤਰੀਕਾ ਸੋਚੇਂਗੀ, ਕੋਈ ਉਪਰਾਲਾ ਕਰੇਂਗੀ। ਤੂੰ ਮੇਰੇ ਨਾਲ ਊਲ ਜਲੂਲ ਗੱਲਾਂ ਕਰ ਰਹੀ ਏਂ। ਬੋਲਦੀ ਏਂ ਤਾਂ ਬਹੁਤ ਪਿਆਰੀ ਲੱਗਦੀ ਏਂ। ਕਦੇ-ਕਦੇ ਤੂੰ ਹੱਸਦੀ ਵੀ ਏਂ, ਪਰ ਤੇਰੇ ਹਾਸੇ ਵਿੱਚ ਪਹਿਲਾਂ ਵਰਗੀ ਛਣਕਾਰ ਨਹੀਂ। ਤੂੰ ਇੱਕ ਦੋ ਵਾਰ ਮੇਰੇ ਵੱਲ ਤੱਕਦੀ ਏਂ, ਲੱਗਦਾ ਕੋਈ ਗੱਲ ਸ਼ੁਰੂ ਕਰੇਂਗੀ। ਮੰਮੀ ਡੈਡੀ ਦੇ ਮੇਰੇ ਕੋਲ ਜਾਣ ਬਾਰੇ ਤੂੰ ਕੋਈ ਗੱਲ ਨਹੀਂ ਕਰਦੀ। ਮੇਰੇ ਵੱਲ ਵੇਖਦੀ ਏਂ ਤਾਂ ਇੱਕਦਮ ਨਿਗਾਹ ਦੂਜੇ ਪਾਸੇ ਕਰ ਲੈਂਦੀ ਏਂ। ਲੱਗਦਾ ਹੈ ਮੇਰੇ ਵੇਖਣ ਨਾਲ ਤੈਨੂੰ ਤਕਲੀਫ਼ ਹੁੰਦੀ ਏ, ਸ਼ਾਇਦ ਰੋਣ ਆਉਂਦਾ ਹੈ। ਮਾਪਿਆਂ ਦੇ ਸਾਹਮਣੇ ਰੋਣ ਦਾ ਵੀ ਅਧਿਕਾਰ ਨਹੀਂ। ਤੇਰੀਆਂ ਅੱਖਾਂ ਵਿੱਚ ਬੇਬਸੀ, ਬੇਚਾਰਗੀ ਤੇ ਡੂੰਘੇ ਪਰਛਾਵੇਂ ਹਨ। ਮਹਿਸੂਸ ਕਰਦਾ ਹਾਂ ਤੇਰਾ ਸੰਘਰਸ਼ ਜਾਰੀ ਹੈ। ਤੂੰ ਆਪਣੇ ਵਾਅਦਿਆਂ ਤੋਂ ਪਹਿਰਾ ਦੇ ਰਹੀ ਏਂ। ਤੇਰੀ ਸਿਹਤ ਦੱਸਦੀ ਹੈ ਤੂੰ ਆਪਣੇ ਹਾਲਾਤ ਨਾਲ ਸਮਝੌਤਾ ਨਹੀਂ ਕੀਤਾ ਅਤੇ ਉਹਨਾਂ ਨੂੰ ਠੀਕ ਕਰਨ ਲਈ ਤੂੰ ਸਿਰ ਧੜ ਦੀ ਬਾਜ਼ੀ ਲਾ ਰੱਖੀ ਹੈ। ਲੜਾਈ ਦਾ ਹਰ ਬੰਦੇ ਦਾ ਆਪਣਾ ਆਪਣਾ ਢੰਗ ਹੁੰਦਾ ਹੈ। ਮਹਿਸੂਸ ਕਰਦਾ ਹਾਂ ਤੂੰ ਆਪਣੇ ਹੀ ਢੰਗ ਨਾਲ ਲੜ ਰਹੀ ਏਂ। ਮੈਂ ਟਾਈਮ ਪੁੱਛਦਾ ਹਾਂ ਜਾਣ ਵਾਸਤੇ ਨਹੀਂ, ਸਿਰਫ਼ ਤੇਰੇ ਨਾਲ ਦੋ ਸ਼ਬਦ ਸਾਂਝੇ ਕਰਨ ਲਈ। 8 ਕੁ ਵੱਜੇ ਹੋਣਗੇ, ਤੂੰ ਬਿਨਾਂ ਘੜੀ ਦੇਖਿਆਂ ਅੰਦਾਜ਼ੇ ਨਾਲ ਦੱਸਦੀ ਏਂ। ਅੱਛਾ ਮੈਂ ਚੱਲਦਾਂ। ਤੂੰ ਭਾਵੇਂ ਕੁਝ ਨਹੀਂ ਬੋਲਦੀ, ਪਰ ਤੇਰਾ ਦਿਲ ਬੋਲਦਾ, ਮੈਂ ਸੁਣ ਲੈਂਦਾ ਹਾਂ। ਉਹ ਵਿਲਕ ਵਿਲਕ ਕੇ ਆਖ ਰਿਹਾ ਹੈ, ਐਡੀ ਛੇਤੀ ਨਾ ਜਾ ਅਜੀਤ, ਤੈਨੂੰ ਤਾਂ ਅਜੇ ਜੀਅ ਭਰ ਕੇ ਦੇਖਿਆ ਵੀ ਨਹੀਂ। ਖਾਣਾ ਖਾ ਕੇ ਜਾਈਂ ਕਾਕਾ, ਮੰਮੀ ਬੋਲਦੇ ਹਨ। ਨਹੀਂ ਮੰਮੀ, ਖਾਣਾ ਤਾਂ ਮੈਂ ਦੋਸਤ ਕੋਲ ਹੀ ਖਾਵਾਂਗਾ, ਉਹ ਮੈਨੂੰ ਉਡੀਕਦਾ ਹੋਵੇਗਾ। ਕੀ ਫ਼ਰਕ ਪੈਂਦਾ, ਖਾਣਾ ਹੁਣ ਤਿਆਰ ਹੋ ਜਾਂਦਾ, 10 ਮਿੰਟ ਹੋਰ ਬੈਠ। ਮੰਮੀ ਜਿਸ ਪਿਆਰ ਨਾਲ ਆਖਦੇ ਹਨ, ਮੈਂ ਇਨਕਾਰ ਨਹੀਂ ਕਰ ਸਕਦਾ। ਤੇਰੇ ਕੋਲ ਕੁਝ ਸਮਾਂ ਹੋਰ ਬੈਠਣ ਦਾ ਬਹਾਨਾ ਮੰਮੀ ਨੇ ਪੈਦਾ ਕਰ ਦਿੱਤਾ ਹੈ। ਤੂੰ ਰਿਜ਼ਲਟ ਦੀਆਂ ਗੱਲਾਂ ਕਰਨ ਲੱਗ ਪੈਂਦੀ ਏਂ। ਤੂੰ ਕਾਲਜ ਵਿੱਚੋਂ ਫਸਟ ਆਈ ਏਂ। ਮੇਰੇ ਵੱਲੋਂ ਤੈਨੂੰ ਮੁਬਾਰਕਬਾਦ ਦੀ ਚਿੱਠੀ ਦਾ ਖ਼ਿਆਲ ਆਉਂਦਾ ਹੈ। ਤੂੰ ਮੇਰਾ ਧੰਨਵਾਦ ਕਰਦੀ ਏਂ। ਮੈਂ ਪੁੱਛਦਾ ਹਾਂ, ਚਿੱਠੀ ਦਾ ਜਵਾਬ ਕਿਉਂ ਨਹੀਂ ਦਿੱਤਾ? ਡੈਡੀ ਨੇ ਦੱਸਿਆ ਸੀ ਤੁਸੀਂ ਆਉਂਗੇ, ਸੋਚਿਆ ਮਿਲਾਂਗੇ, ਧੰਨਵਾਦ ਕਰ ਦਿਆਂਗੀ। ਉਂਝ ਮੇਰੇ ਨੰਬਰ ਵੀ ਤੁਹਾਡੇ ਹੀ ਨੰਬਰ ਹਨ। ਮੇਰਾ ਤਾਂ ਪ੍ਰੈਕਟੀਕਲ ਵੀ ਖ਼ਰਾਬ ਹੋ ਗਿਆ ਸੀ। ਚਿੱਠੀ ਵਿੱਚ ਧੰਨਵਾਦ ਤਾਂ ਨਹੀਂ ਸੀ ਕਰਨਾ, ਹੋਰ ਵੀ ਕਈ ਗੱਲਾਂ ਸਨ ਲਿਖਣ ਵਾਲੀਆਂ। ਤੂੰ ਨੀਵੀਂ ਪਾ ਲੈਂਦੀ ਏਂ, ਕੁਝ ਨਹੀਂ ਬੋਲਦੀ। ਨੰਬਰਾਂ ਵਿੱਚ ਮੇਰਾ ਹਿੱਸਾ ਸਵੀਕਾਰ ਕਰਨ ਦੀ ਖੁਸ਼ੀ ਹੁੰਦੀ ਹੈ। ਦੂਜੀ ਗੱਲ ਦਾ ਅੰਦਾਜ਼ਾ ਤੇਰੀ ਖਾਮੋਸ਼ੀ ਤੋਂ ਲਗਾ ਲੈਂਦਾ ਹਾਂ। ਜੋ ਕੁਝ ਜਾਣਨ ਲਈ ਆਇਆ ਸਾਂ, ਜਾਣ ਜਾਂਦਾ ਹਾਂ। ਤੇਰੇ ਦਿਲ ਅਜੇ ਵੀ ਮੇਰੇ ਲਈ ਬਹੁਤ ਜਗ੍ਹਾ ਹੈ। ਖਾਣਾ ਖਾਣ ਬੈਠਦੇ ਹਾਂ। ਉਹੀ ਡਾਈਨਿੰਗ ਟੇਬਲ ਹੈ ਜਿਸ ਦੇ ਦੁਆਲੇ ਬੈਠ ਕੇ ਆਪਣੇ ਪਿਆਰ ਦਾ ਬੀਜ ਪੁੰਗਰਿਆ ਸੀ। ਉਸ ਦਿਨ ਤੂੰ ਕਿੰਨੀ ਖੁਸ਼ ਸੀ, ਤੂੰ ਕਿੰਨੇ ਲਤੀਫ਼ੇ ਸੁਣਾਏ ਸਨ। ਹੱਸ-ਹੱਸ ਮੇਰੀਆਂ ਵੱਖੀਆਂ ਦੁਖਣ ਲੱਗ ਪਈਆਂ ਸਨ। ਪਰ ਅੱਜ ਤੂੰ ਪੱਥਰ ਦਾ ਬੁੱਤ ਬਣੀ ਗੁੰਮ-ਸੁੰਮ ਆਪਣੀ ਪਲੇਟ ਵੱਲ ਵੇਖੀ ਜਾ ਰਹੀ ਏਂ।
ਬਹੁਤਾ ਖਾ ਵੀ ਨਹੀਂ ਰਹੀ, ਕਿਸੇ ਵੱਲ ਵੀ ਨਹੀਂ ਦੇਖ ਰਹੀ। ਤੂੰ ਸ਼ਾਇਦ ਮੇਰਾ ਨਾਂ ਹੀ ਭੁੱਲ ਗਈ ਏਂ। ਇਸ ਵਾਰ ਤੂੰ ਮੈਨੂੰ ਅਜੀਤ ਆਖ ਕੇ ਨਹੀਂ ਬੁਲਾਇਆ। ਤੇਰੇ ਮੰਮੀ ਡੈਡੀ ਸ਼ਾਇਦ ਆਸ ਕਰਦੇ ਹੋਣਗੇ ਤੂੰ ਵੀਰ ਜੀ ਆਖ ਕੇ ਮੇਰੇ ਨਾਲ ਗੱਲ ਕਰੇਂਗੀ, ਪਰ ਤੂੰ ਮੇਰੇ ਲਈ ਕੋਈ ਸੰਬੋਧਨੀ ਸ਼ਬਦ ਨਹੀਂ ਬੋਲਦੀ। ਤੈਨੂੰ ਇਸ ਤਰ੍ਹਾਂ ਗੁੰਮ-ਸੁੰਮ ਬੈਠੀ ਦੇਖ ਕੇ ਤੇਰੇ ਮੰਮੀ ਡੈਡੀ ਪਰੇਸ਼ਾਨ ਹੋ ਰਹੇ ਹਨ। ਤੇਰੇ ਡੈਡੀ ਨੂੰ ਤਾਂ ਵਾਰ-ਵਾਰ ਪਸੀਨਾ ਆ ਰਿਹਾ ਹੈ। ਮੈਂ ਛੇਤੀ-ਛੇਤੀ ਦੋ ਫੁਲਕੇ ਖਾ ਕੇ ਖੜ੍ਹਾ ਹੋ ਜਾਂਦਾ ਹਾਂ। ਤੂੰ ਅਜੇ ਇੱਕੋ ਫੁਲਕਾ ਨਿੱਕੀਆਂ-ਨਿੱਕੀਆਂ ਬੁਰਕੀਆਂ ਤੋੜ ਕੇ ਖਾ ਰਹੀ ਏਂ। ਮੈਂ ਜਾਣ ਦੀ ਆਗਿਆ ਮੰਗਦਾ ਹਾਂ। ਤੁਹਾਨੂੰ ਸਭ ਨੂੰ ਸਾਂਝੀ ਸਤਿ ਸ਼੍ਰੀ ਅਕਾਲ ਬੁਲਾਉਂਦਾ ਹਾਂ। ਜਦ ਜਾਲੀ ਵਾਲੇ ਦਰਵਾਜ਼ੇ ਕੋਲ ਪਹੁੰਚਦਾ ਹਾਂ ਤਾਂ ਤੇਰੇ ਡੈਡੀ ਦਾ ਹਉਕਾ ਸੁਣਾਈ ਦਿੰਦਾ ਹੈ। ਅਜੇ ਵੀ ਉਹਨਾਂ ਦੇ ਮਨ ਉੱਤੇ ਬਹੁਤ ਬੋਝ ਹੈ। ਉਹ ਤੇਰੇ ਵੱਲੋਂ ਚਿੰਤਾ ਮੁਕਤ ਨਹੀਂ ਹੋਏ। ਮੈਨੂੰ ਵਿਸ਼ਵਾਸ ਹੋ ਜਾਂਦਾ ਹੈ ਕਿ ਤੇਰਾ ਸੰਘਰਸ਼ ਜਾਰੀ ਹੈ। ਭੈਣ ਭਰਾ ਵਾਲੀ ਕਹਾਣੀ ਮਨ ਘੜਤ ਹੈ। ਨਵੀਆਂ ਆਸਾਂ ਲੈ ਕੇ ਤੇਰੇ ਘਰੋਂ ਮੁੜਦਾ ਹਾਂ। ਧੁੰਦਲੇ ਸੁਪਨੇ ਮੁੜ ਰੌਸ਼ਨ ਹੋ ਜਾਂਦੇ ਹਨ। ਹੁਣ ਉਡੀਕਣਾ ਵੀ ਔਖਾ ਲੱਗਦਾ ਹੈ। ਸਬਰ ਦਾ ਪਿਆਲਾ ਭਰ ਭਰ ਡੁੱਲ੍ਹਦਾ ਹੈ। ਤੇਰੇ ਨਾਂ ਇੱਕ ਚਿੱਠੀ ਲਿਖਦਾ ਹਾਂ। ਸਾਰੀਆਂ ਗੱਲਾਂ ਲਿਖਦਾ ਹਾਂ। ਬਾਪੂ ਦੇ ਸੁਪਨਿਆਂ ਵਾਲੀਆਂ, ਤੇਰੇ ਮੰਮੀ ਡੈਡੀ ਵੱਲੋਂ ਦੱਸੀਆਂ ਗੱਲਾਂ, ਭੈਣ ਭਰਾ ਵਾਲੀਆਂ ਗੱਲਾਂ, ਤੇਰੇ ਨਾਲ ਸੰਘਰਸ਼ ਵਿੱਚ ਖੜ੍ਹਨ ਦਾ ਵਿਸ਼ਵਾਸ ਦਿਵਾਉਂਦਾ ਹਾਂ। ਅਖੀਰ ਵਿੱਚ ਲਿਖਦਾ ਹਾਂ ਕਿ ਚਿੱਠੀ ਦਾ ਜਵਾਬ ਜ਼ਰੂਰ ਦੇਈਂ। ਤੈਨੂੰ ਕਿਸੇ ਕੋਲੋਂ ਲਿਫਾਫਾ ਮੰਗਵਾਉਣ ਦੀ ਲੋੜ ਨਾ ਪਵੇ। 35 ਪੈਸੇ ਵਾਲੇ ਇੱਕ ਲਿਫਾਫੇ ਉੱਤੇ ਆਪਣਾ ਪਤਾ ਲਿਖ ਕੇ ਚਿੱਠੀ ਦੇ ਨਾਲ ਨੱਥੀ ਕਰ ਦਿੰਦਾ ਹਾਂ। ਇੱਕ ਹੋਰ ਲਿਫਾਫੇ ਵਿੱਚ ਚਿੱਠੀ ਬੰਦ ਕਰਕੇ ਤੇਰੇ ਤੱਕ ਪਹੁੰਚਾਉਣ ਲਈ ਅੱਜ ਫੇਰ ਤੇਰੇ ਸ਼ਹਿਰ ਵੱਲ ਤੁਰ ਪਿਆ ਹਾਂ। ਚਿੱਠੀ ਤੇਰੇ ਤੱਕ ਪਹੁੰਚਾਉਣ ਦਾ ਤਰੀਕਾ ਸੋਚਦਾ ਹਾਂ। ਬਹੁਤ ਸੋਚ-ਸੋਚ ਅਖੀਰ ਤੇਰੀ ਕੋਠੀ ਵੱਲ ਤੁਰ ਪੈਂਦਾ ਹਾਂ। ਸੋਚਦਾ ਹਾਂ ਅੰਦਰ ਜਾ ਕੇ ਤੇਰੇ ਸਾਹਮਣੇ ਚਿੱਠੀ ਸੋਫੇ ਦੀ ਸੀਟ ਥੱਲੇ ਰੱਖ ਦੇਵਾਂਗਾ। ਪਰ ਜਦੋਂ ਤੇਰੀ ਕੋਠੀ ਕੋਲ ਪਹੁੰਚਦਾ ਹਾਂ, ਆਪਣਾ ਫੈਸਲਾ ਬਦਲ ਲੈਂਦਾ ਹਾਂ। ਚਿੱਠੀ ਜੇਬ ਵਿੱਚੋਂ ਕੱਢ ਕੇ ਗੇਟ ਦੇ ਸੱਜੇ ਥੰਮਲੇ ਵਿੱਚ ਬਣੇ ਲੈਟਰ ਬਾਕਸ ਵਿੱਚ ਪਾ ਕੇ ਡੂੰਘੀਆਂ ਸੋਚਾਂ ਵਿੱਚ ਪਿਆ ਵਾਪਸ ਸਟੇਸ਼ਨ ਵੱਲ ਤੁਰ ਪੈਂਦਾ ਹਾਂ। ਭੈਣ ਦਾ ਕਾਕਾ ਬਿਮਾਰ ਹੈ। ਪਿੰਡ ਦੀ ਡਿਸਪੈਂਸਰੀ ਵਿੱਚ ਨਵਾਂ ਡਾਕਟਰ ਆਇਆ ਹੈ। ਬੜੇ ਧਿਆਨ ਨਾਲ ਮਰੀਜ਼ਾਂ ਨੂੰ ਦੇਖਦਾ ਹੈ। ਬੜੇ ਧਿਆਨ ਨਾਲ ਦਵਾਈ ਦਿੰਦਾ ਹੈ। ਉਸਦੇ ਹੱਥ ਸਫਾ ਤੇ ਜੱਸ ਹੈ। ਦਿਨਾਂ ਵਿੱਚ ਹੀ ਉਸਦੀ ਸ਼ੋਭਾ ਦੂਰ-ਦੂਰ ਤੱਕ ਫੈਲ ਗਈ ਹੈ। ਭੈਣ ਕਾਕੇ ਦੇ ਇਲਾਜ ਵਾਸਤੇ ਆਈ ਹੈ। ਡਾਕਟਰ ਨੇ ਕਾਕੇ ਨੂੰ ਦੇਖਿਆ ਹੈ, ਚੰਗੀ ਤਰ੍ਹਾਂ ਜਾਂਚ ਕੀਤੀ ਹੈ, ਟਾਈਫਾਈਡ ਦੱਸਿਆ ਹੈ। ਇਲਾਜ ਸ਼ੁਰੂ ਹੋ ਗਿਆ। 2 ਦਿਨਾਂ ਦੀ ਦਵਾਈ ਦਿੱਤੀ ਹੈ, ਬੁਖਾਰ ਨਹੀਂ ਉਤਰ ਰਿਹਾ। ਭੈਣ ਘਬਰਾ ਜਾਂਦੀ ਹੈ, ਤਾਪ ਕਿਉਂ ਨਹੀਂ ਉਤਰ ਰਿਹਾ? ਕਾਕਾ ਦੁੱਧ ਨਹੀਂ ਚੁੰਘ ਰਿਹਾ, ਦਿਨੋਂ ਦਿਨ ਕਮਜ਼ੋਰ ਹੁੰਦਾ ਜਾ ਰਿਹਾ, ਟੱਟੀਆਂ ਲੱਗ ਗਈਆਂ ਹਨ। ਭੈਣ ਹੋਰ ਘਬਰਾ ਜਾਂਦੀ ਹੈ। ਡਾਕਟਰ 2 ਦਿਨਾਂ ਦੀ ਦਵਾਈ ਹੋਰ ਦਿੰਦਾ ਹੈ, ਬਿਮਾਰੀ ਨੂੰ ਮੋੜ ਨਹੀਂ ਪੈ ਰਿਹਾ।
ਮੈਂ ਫਿਰ ਹਸਪਤਾਲ ਜਾਂਦਾ ਹਾਂ। ਪਤਾ ਲੱਗਦਾ ਹੈ ਕਿ ਡਾਕਟਰ ਛੁੱਟੀ 'ਤੇ ਚਲਾ ਗਿਆ ਹੈ। ਪਤਾ ਨਹੀਂ ਕਦ ਮੁੜੇਗਾ। ਛੁੱਟੀ ਜਾਣ ਦਾ ਕਾਰਨ ਬੜਾ ਅਜੀਬ ਦੱਸਿਆ ਗਿਆ ਹੈ। ਡਾਕਟਰ ਇੱਕ ਬੱਚੀ ਦਾ ਪਿਤਾ ਹੈ। ਉਸਦੀ ਪਤਨੀ ਦੇ ਫਿਰ ਬੱਚਾ ਹੋਣ ਵਾਲਾ ਹੈ। ਡਾਕਟਰ ਤੇ ਉਸਦੀ ਪਤਨੀ ਦੀ ਇੱਛਾ ਹੈ ਕਿ ਅਗਲਾ ਬੱਚਾ ਲੜਕਾ ਹੋਣਾ ਚਾਹੀਦਾ ਹੈ, ਲੜਕੀ ਤਾਂ ਇੱਕ ਹੀ ਬਹੁਤ ਹੈ। ਉਹ ਟੈਸਟ ਕਰਵਾਉਣ ਗਏ ਹਨ ਇਹ ਜਾਣਨ ਲਈ ਕਿ ਹੋਣ ਵਾਲਾ ਬੱਚਾ ਲੜਕਾ ਹੋਵੇਗਾ ਜਾਂ ਲੜਕੀ। ਜੇ ਟੈਸਟ ਵਿੱਚ ਲੜਕੀ ਆਈ ਤਾਂ ਗਰਭ ਵਿੱਚ ਹੀ ਖਤਮ ਕਰ ਦਿੱਤਾ ਜਾਵੇਗਾ, ਭਾਵ ਲੜਕੀ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਵੇਗਾ। ਪੁਰਾਣੇ ਜ਼ਮਾਨੇ ਵਿੱਚ ਸਾਡੇ ਦੇਸ਼ ਵਿੱਚ ਕੁੜੀਆਂ ਨੂੰ ਜੰਮਣ ਤੇ ਪਿੱਛੋਂ ਮਾਰ ਦਿੱਤਾ ਜਾਂਦਾ ਸੀ ਤੇ ਹੁਣ ਅਸੀਂ ਤਰੱਕੀ ਕਰ ਲਈ, ਹੁਣ ਜੰਮਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ। ਲੱਗਦਾ ਕੁੜੀਆਂ ਪ੍ਰਤੀ ਸਾਡਾ ਸਦੀਆਂ ਪੁਰਾਣਾ ਰਵੱਈਆ ਭੋਰਾ ਭਰ ਵੀ ਨਹੀਂ ਬਦਲਿਆ। ਉਂਝ ਅਸੀਂ ਦੇਵੀਆਂ ਦੇ ਪੁਜਾਰੀ ਹੋਣ ਵਿੱਚ ਮਾਣ ਮਹਿਸੂਸ ਕਰਦੇ ਹਾਂ। ਮੈਂ ਕੰਪਾਊਂਡਰ ਦੇ ਘਰ ਜਾਂਦਾ ਹਾਂ। ਉਹਦੇ ਘਰ ਰੋਣਾ ਪਿੱਟਣਾ ਪਿਆ ਹੋਇਆ ਹੈ। ਪਿਛਲੇ ਸਾਲ ਵਿਆਹ ਕੇ ਤੋਰੀ ਉਸਦੀ ਨੌਜਵਾਨ ਕੁੜੀ ਨੂੰ ਸਹੁਰਿਆਂ ਨੇ ਤੇਲ ਪਾ ਕੇ ਫੂਕ ਦਿੱਤਾ ਹੈ। ਮਨ ਵਿੱਚ ਗੁੱਸਾ ਆਉਂਦਾ ਹੈ। ਫਿਰ ਸੋਚਦਾ ਹਾਂ, ਬੇਗਾਨਿਆਂ ਹੱਥੋਂ ਕੁੜੀ ਨੂੰ ਮਰਵਾਉਣ ਤੋਂ ਚੰਗਾ ਹੈ ਆਪ ਹੀ ਮਾਰ ਦਿਓ। ਭੈਣ ਦਾ ਕਾਕਾ ਹੱਥਾਂ ਵਿੱਚ ਆਇਆ ਹੋਇਆ ਹੈ। ਮੈਂ ਕਸਬੇ ਵਾਲੇ ਡਾਕਟਰ ਨੂੰ ਲਿਆਉਂਦਾ ਹਾਂ। ਉਸਦੀ ਜਾਂਚ ਅਨੁਸਾਰ ਕਾਕੇ ਨੂੰ ਮਲੇਰੀਆ ਹੈ। ਮੈਂ ਉਸ ਨੂੰ ਦੱਸਦਾ ਹਾਂ ਕਿ ਪਿੰਡ ਵਾਲੇ ਡਾਕਟਰ ਨੇ ਟਾਈਫਾਇਡ ਦੱਸਿਆ ਹੈ, ਪਰ ਉਸ ਨੂੰ ਮਲੇਰੀਏ ਦੀਆਂ ਨਿਸ਼ਾਨੀਆਂ ਦਿਸਦੀਆਂ ਹਨ। ਉਹ ਮਲੇਰੀਏ ਦੀ ਦਵਾਈ ਦੇ ਕੇ ਚਲਾ ਜਾਂਦਾ ਹੈ। ਅਗਲੇ ਦਿਨ ਕਾਕੇ ਦੀ ਹਾਲਤ ਹੋਰ ਖਰਾਬ ਹੋ ਜਾਂਦੀ ਹੈ। ਭੈਣ ਨੂੰ ਨਾਲ ਲੈ ਕੇ ਮੈਂ ਕਾਕੇ ਨੂੰ ਸ਼ਹਿਰ ਲੈ ਜਾਂਦਾ ਹਾਂ। ਵੱਡੇ ਹਸਪਤਾਲ ਵਾਲਾ ਡਾਕਟਰ ਕਾਕੇ ਨੂੰ ਵੇਖ ਕੇ ਸਿਰ ਮਾਰ ਦਿੰਦਾ ਹੈ। ਭੈਣ ਰੋਣ ਲੱਗ ਪੈਂਦੀ ਹੈ। ਉਹ ਭੈਣ ਦਾ ਦਿਲ ਟਿਕਾਉਣ ਲਈ ਕਾਕੇ ਦੇ ਟੀਕਾ ਲਾਉਂਦਾ ਹੈ। ਉਹਦੀ ਜਾਂਚ ਅਨੁਸਾਰ ਕਾਕੇ ਨੂੰ ਨਮੂਨੀਆ ਹੈ। ਮੈਂ ਕਾਕੇ ਨੂੰ ਭਰਤੀ ਕਰਨ ਲਈ ਡਾਕਟਰ ਨੂੰ ਬੇਨਤੀ ਕਰਦਾ ਹਾਂ, ਪਰ ਡਾਕਟਰ ਦਾ ਖਿਆਲ ਹੈ ਕਿ ਇਸ ਨਾਲ ਕੋਈ ਫਰਕ ਨਹੀਂ ਪੈਣਾ। ਬੱਚੇ ਦੀ ਹਾਲਤ ਬਹੁਤ ਖਰਾਬ ਹੈ। ਉਹਦਾ ਸਾਹ ਉਖੜ ਰਿਹਾ ਹੈ। ਸਵੇਰ ਤੋਂ ਉਸਨੇ ਦੁੱਧ ਨਹੀਂ ਚੁੰਘਿਆ। ਸ਼ਹਿਰ ਵਿੱਚ ਬੱਚਿਆਂ ਦੇ ਮਾਹਰ ਪ੍ਰਾਈਵੇਟ ਡਾਕਟਰ ਦੀ ਦੱਸ ਪੈਂਦੀ ਹੈ। ਉਹ ਬੱਚੇ ਨੂੰ ਭਰਤੀ ਕਰ ਲੈਂਦੇ ਹਨ। ਭੈਣ ਬੱਚੇ ਨੂੰ ਲੈ ਕੇ ਇੱਕ ਮੰਜੇ 'ਤੇ ਬੈਠ ਜਾਂਦੀ ਹੈ। ਮੈਂ ਉਸਦੇ ਕੋਲ ਬੈਠ ਜਾਂਦਾ ਹਾਂ। ਡਾਕਟਰ ਘੰਟੇ-ਘੰਟੇ ਪਿੱਛੋਂ ਦਵਾਈ ਦਿੰਦਾ ਹੈ, ਗਲੂਕੋਜ਼ ਦੀ ਬੋਤਲ ਲਾਉਂਦਾ ਹੈ, ਨਾਲੀਆਂ ਲਾ ਕੇ ਬੱਚੇ ਦੇ ਉਖੜ ਰਹੇ ਸਾਹ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਬੱਚੇ ਦੀਆਂ ਅੱਖਾਂ ਦੱਸਦੀਆਂ ਹਨ ਉਸ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ। ਭੈਣ ਢੇਰੀਆਂ ਢਾਹੀ ਬੈਠੀ ਹੈ। ਮੈਂ ਉਸ ਨੂੰ ਹੌਸਲਾ ਦਿੰਦਾ ਹਾਂ, ਆਪਾਂ ਇਸ ਨੂੰ ਪਟਿਆਲੇ ਲੈ ਕੇ ਜਾਵਾਂਗੇ, ਚੰਡੀਗੜ੍ਹ PGI ਵਿੱਚ ਦਿਖਾਵਾਂਗੇ। ਬਸ ਇਹਦਾ ਬੁਖਾਰ ਘੱਟ ਲੈਣ ਦੇ, ਤੂੰ ਫਿਕਰ ਨਾ ਕਰ। ਪਰ ਭੈਣ ਬੱਚੇ ਦੀ ਹਾਲਤ ਸਮਝੀ ਬੈਠੀ ਹੈ। ਮੇਰੀਆਂ ਗੱਲਾਂ ਉਸ ਨੂੰ ਐਵੇਂ ਵਾਧੂ ਦਿਲ ਰੱਖਣੀਆਂ ਜਾਪਦੀਆਂ ਹਨ।
ਬੱਚਾ 4 ਵਜੇ ਦਮ ਤੋੜ ਦਿੰਦਾ ਹੈ। ਭੈਣ ਦਾ ਬਿਰਲਾਪ ਮੈਥੋਂ ਝੱਲਿਆ ਨਹੀਂ ਜਾਂਦਾ। ਸ਼ਾਮ ਤੱਕ ਘਰ ਪਹੁੰਚਦੇ ਹਾਂ। ਘਰ ਵਿੱਚ ਧੂੰਆਂ ਸੱਥਰ ਪੈ ਜਾਂਦਾ ਹੈ। ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਜਾਂਦੀ ਹੈ। ਭੈਣ ਬਾਪੂ ਦੇ ਗਲ ਲੱਗ ਕੇ ਰੋਂਦੀ ਹੈ। ਬਾਪੂ ਧਾਹਾਂ ਮਾਰ ਰਿਹਾ ਹੈ। ਸਾਰਾ ਟੱਬਰ ਸਾਰੀ ਰਾਤ ਬਹਿ ਕੇ ਕੱਟਦਾ ਹੈ। ਛੋਟਾ ਭਰਾ ਜਰਨੈਲ ਵੱਡੇ ਤੜਕੇ ਭੈਣ ਦੇ ਸਹੁਰੀ ਜਾਂਦਾ ਹੈ। ਭੈਣ ਦਾ ਪਤੀ ਤੇ ਉਹਦੀ ਸੱਸ ਆਉਂਦੇ ਹਨ। ਐਨੇ ਛੋਟੇ ਬੱਚੇ ਦਾ ਦਾਹ ਸੰਸਕਾਰ ਨਹੀਂ ਕੀਤਾ ਜਾਂਦਾ। ਸਿਵਿਆਂ ਵਿੱਚ ਇੱਕ ਪਾਸੇ ਡੂੰਘਾ ਟੋਆ ਪੁੱਟਿਆ ਜਾਂਦਾ ਹੈ। ਚਿੱਟੀ ਚਾਦਰ ਵਿੱਚ ਵਲੇਟਿਆ ਬੱਚੇ ਦਾ ਫੁੱਲ ਵਰਗਾ ਸਰੀਰ ਟੋਏ ਵਿੱਚ ਰੱਖ ਕੇ ਮਿੱਟੀ ਪਾ ਦਿੱਤੀ ਜਾਂਦੀ ਹੈ। ਕੁੱਤਾ ਬਿੱਲਾ ਪੁੱਟ ਕੇ ਬੱਚੇ ਦੀ ਲਾਸ਼ ਖਰਾਬ ਨਾ ਕਰੇ। ਉੱਪਰ ਕੰਡੇ ਦਾ ਚਾਫੇ ਰੱਖ ਕੇ 5-7 ਇੱਟਾਂ ਰੱਖ ਦਿੱਤੀਆਂ ਜਾਂਦੀਆਂ ਹਨ। ਘਰ ਵਿੱਚ ਸੱਥਰ ਵਿਛਿਆ ਹੋਇਆ ਹੈ। ਕਾਕੇ ਦੇ ਨਾਲ ਹੀ ਭੈਣ ਦੇ ਸੁਪਨੇ ਮਿੱਟੀ ਵਿੱਚ ਦਬ ਜਾਂਦੇ ਹਨ। ਉਹਦੀ ਦੁਨੀਆ ਉੱਜੜ ਗਈ ਲੱਗਦੀ ਹੈ। ਉਹਦੀ ਝੋਲੀ ਦਾ ਸਭ ਤੋਂ ਸੋਹਣਾ ਫੁੱਲ ਮਿੱਟੀ ਵਿੱਚ ਮਿਲ ਗਿਆ ਹੈ। ਉਹ ਕੰਧਾਂ ਨਾਲ ਟੱਕਰਾਂ ਮਾਰ ਰਹੀ ਹੈ। ਬਾਪੂ ਉਸ ਨੂੰ ਦਿਲਾਸਾ ਦੇ ਰਿਹਾ ਹੈ। ਉਹਦੀ ਸੱਸ ਥੰਮਲੇ ਕੋਲ ਬੈਠੀ ਸੁੱਕੇ ਵਹਿਣ ਪਾ ਰਹੀ ਹੈ। ਉਸਨੇ ਇੱਕ ਵਾਰ ਵੀ ਭੈਣ ਦੇ ਸਿਰ 'ਤੇ ਹੱਥ ਰੱਖ ਕੇ ਉਹਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਵਹੁਟੀ ਰੋਣਾ ਬੰਦ ਕਰਕੇ ਕਈ ਵਾਰ ਆਖ ਚੁੱਕੀ ਹੈ, ਕਰਮਾਂ ਵਾਲਿਆਂ ਦੀ ਗੋਦ ਖਿੜਦੇ ਹੁੰਦੇ ਐ ਲਾਲ, ਕਿਸਮਤ ਚੰਗੀ ਹੁੰਦੀ ਤਾਂ ਤਿੰਨ ਵਾਰ ਪੱਥਰ ਕਿਉਂ ਜੰਮਦੇ, ਇਹੀ ਲਾਲ ਬਣ ਜਾਂਦੇ। ਖੋਟੇ ਕਰਮਾਂ ਵਾਲਿਆਂ ਦੇ ਪੁੱਤ ਮਰਦੇ ਹੁੰਦੇ ਐ। ਪਤਾ ਨਹੀਂ ਕਿਉਂ ਉਸਦੀਆਂ ਗੱਲਾਂ ਬਹੁਤ ਭੈੜੀਆਂ ਲੱਗਦੀਆਂ ਹਨ। ਗੁੱਸਾ ਵੀ ਬਹੁਤ ਆਉਂਦਾ ਹੈ, ਪਰ ਫਿਰ ਬੋਲਣ ਦਾ ਮੌਕਾ ਨਹੀਂ, ਚੁੱਪ ਰਹਿੰਦਾ ਹਾਂ। ਸਕੂਲੋਂ ਇੱਕ ਮੁੰਡਾ ਚਿੱਠੀ ਦੇਣ ਆਉਂਦਾ ਹੈ। ਮੈਂ ਉਹਦੇ ਹੱਥੋਂ ਲਿਫਾਫਾ ਫੜ ਲੈਂਦਾ ਹਾਂ। ਆਪਣੇ ਹੀ ਹੱਥਾਂ ਨਾਲ ਲਿਖਿਆ ਆਪਣਾ ਹੀ ਪਤਾ ਦੇਖ ਕੇ ਸਮਝ ਜਾਂਦਾ ਹਾਂ, ਇਹ ਲਿਫਾਫਾ ਤੇਰੇ ਕੋਲੋਂ ਆਇਆ ਹੈ। ਕੁਝ ਸਕਿੰਟਾਂ ਲਈ ਭੈਣ ਦੇ ਕਾਕੇ ਦੀ ਮੌਤ ਦਾ ਕਰੁਣਾਮਈ ਵਾਤਾਵਰਨ ਭੁੱਲ ਜਾਂਦਾ ਹਾਂ। ਨਵੀਆਂ ਆਸਾਂ ਨਾਲ ਲਿਫਾਫਾ ਖੋਲ੍ਹਦਾ ਹਾਂ। ਵਿਸ਼ਵਾਸ ਨਹੀਂ ਆ ਰਿਹਾ ਇਹ ਚਿੱਠੀ ਤੂੰ ਹੀ ਲਿਖੀ ਹੋਵੇਗੀ। ਲੱਗਦਾ ਹੈ ਭੈਣ ਦੇ ਬਾਗ ਵਿੱਚ ਮੇਰਾ ਬਾਗ ਵੀ ਉੱਜੜ ਗਿਆ ਹੈ। ਮੇਰੀਆਂ ਆਸਾਂ ਦੇ ਸਾਰੇ ਫੁੱਲ ਤੇਰੀ ਚਿੱਠੀ ਦੀ ਇੱਕੋ ਚੰਗਿਆੜੀ ਨੇ ਸਾੜ ਕੇ ਸੁਆਹ ਕਰ ਦਿੱਤੇ ਹਨ। ਚਿੱਠੀ ਦੇਖ ਕੇ ਬਾਪੂ ਦੀਆਂ ਗਿੱਲੀਆਂ ਅੱਖਾਂ ਨਵੀਆਂ ਆਸਾਂ ਨਾਲ ਚਮਕ ਉੱਠਦੀਆਂ ਹਨ। ਉਸ ਨੂੰ ਇਹ ਚਿੱਠੀ ਤੇਰੇ ਮਾਪਿਆਂ ਵੱਲੋਂ ਆਈ ਲੱਗਦੀ ਹੈ। ਪੁੱਛਦਾ ਹੈ, ਸੁੱਖ ਸਾਂਦ ਤਾਂ ਹੈ? ਕੀ ਲਿਖਿਆ ਅਗਲਿਆਂ ਨੇ? ਬਾਪੂ ਨੂੰ ਸੱਚੀ ਗੱਲ ਕਿਵੇਂ ਦੱਸਾਂ? ਚਿੱਠੀ ਦੇ ਤਿੰਨ ਕੁ ਵਾਕਾਂ ਨੇ ਮੇਰੀਆਂ ਸਾਰੀਆਂ ਆਸਾਂ 'ਤੇ ਪਾਣੀ ਫੇਰ ਦਿੱਤਾ ਹੈ। ਮੇਰੇ ਸਾਰੇ ਸੁਪਨਿਆਂ ਨੂੰ ਅੱਗ ਲਾ ਦਿੱਤੀ ਹੈ। ਤੂੰ ਪੈਨਸਲ ਨਾਲ ਲਿਖਿਆ ਹੈ, ਚਿੱਠੀ ਮਿਲ ਗਈ ਹੈ। ਉਹ ਤੈਨੂੰ ਦਿਲੋਂ ਆਪਣਾ ਭਰਾ ਸਮਝਦੀ ਹੈ। ਉਡੀਕਣ ਦੀ ਜ਼ਰੂਰਤ ਨਹੀਂ। ਅੰਤ ਵਿੱਚ ਆਪਣਾ ਨਾਂ ਵੀ ਨਹੀਂ ਲਿਖਿਆ। ਲਿਖਤ ਤੇਰੀ ਹੈ, ਇਸ ਬਾਰੇ ਮੈਨੂੰ ਭੋਰਾ ਵੀ ਸ਼ੱਕ ਨਹੀਂ। ਤੇਰੀ ਲਿਖਤ ਤਾਂ ਮੈਂ ਹਜ਼ਾਰਾਂ ਲਿਖਤਾਂ ਵਿੱਚੋਂ ਵੀ ਪਛਾਣ ਸਕਦਾ ਹਾਂ। ਲਿਖਤ ਤਾਂ ਤੇਰੀ ਹੀ ਹੈ, ਪਰ ਤੂੰ ਥਰਡ ਪਰਸਨ ਕਿਵੇਂ ਬਣ ਗਈ? ਮੈਂ ਦੀ ਥਾਂ ਉਹ ਕਿਵੇਂ ਹੋ ਗਈ? ਮੈਂ ਤੇ ਤੂੰ ਦਾ ਰਿਸ਼ਤਾ, ਉਹ ਤੋਂ ਤੂੰ ਦਾ ਰਿਸ਼ਤਾ ਕਿਵੇਂ ਹੋ ਗਿਆ? ਸਮਝ ਨਹੀਂ ਆ ਰਹੀ। ਬਾਪੂ ਨੂੰ ਕੀ ਦੱਸਾਂ ਕੀ ਲਿਖਿਆ ਹੈ? ਸੱਚੀ ਗੱਲ ਸੁਣ ਕੇ ਬਾਪੂ ਆਪੇ ਤੋਂ ਬਾਹਰ ਹੋ ਜਾਵੇਗਾ। ਮੈਂ ਉਹਦੇ ਤੱਤੇ ਸੁਭਾਅ ਨੂੰ ਜਾਣਦਾ ਹਾਂ। ਸੱਚੀ ਗੱਲ ਸੁਣ ਕੇ ਉਹ ਤੇਰੇ ਮਾਪਿਆਂ ਨੂੰ ਬੁਰਾ ਭਲਾ ਬੋਲੇਗਾ, ਤੈਨੂੰ ਝੂਠੀ ਦਗੇਬਾਜ਼ ਆਖ ਕੇ ਗਾਲ੍ਹਾਂ ਕੱਢੇਗਾ। ਮੈਂ ਨਹੀਂ ਚਾਹੁੰਦਾ ਬਾਪੂ ਤੇਰੇ ਬਾਰੇ ਮੰਦਾ ਚੰਗਾ ਬੋਲੇ। ਮੈਥੋਂ ਤੇਰੇ ਖਿਲਾਫ ਇੱਕ ਵੀ ਮਾੜੀ ਗੱਲ ਨਹੀਂ ਸੁਣੀ ਜਾਣੀ। ਬਾਪੂ ਦੀਆਂ ਨਜ਼ਰਾਂ ਵਿੱਚ ਬਣੀ ਤੇਰੀ ਤਸਵੀਰ ਨੂੰ ਮੈਂ ਦਾਗੀ ਨਹੀਂ ਹੋਣ ਦੇਣਾ ਚਾਹੁੰਦਾ। ਮੇਰਾ ਵਿਸ਼ਵਾਸ ਜੇ ਤੇਥੋਂ ਸਭ ਕੁਝ ਜ਼ਬਰਦਸਤੀ ਕਰਵਾਇਆ ਗਿਆ ਹੈ, ਤੇਰਾ ਕਸੂਰ ਨਹੀਂ, ਕਸੂਰ ਤੇਰੇ ਮਾਪਿਆਂ ਦਾ ਹੈ। ਬਾਪੂ ਨੂੰ ਕੀ ਦੱਸਾਂ, ਕਿਵੇਂ ਦੱਸਾਂ? ਬੜੀ ਗੁੰਝਲਦਾਰ ਸਥਿਤੀ ਹੈ, ਦੱਸਣਾ ਤਾਂ ਪਵੇਗਾ ਹੀ। ਮੈਂ ਤਾਂ ਗਮ ਹੀ ਪੀ ਲਵਾਂਗਾ। ਬਾਪੂ ਸ਼ਾਇਦ ਸੱਚੀ ਗੱਲ ਨਾ ਸੁਣ ਸਕੇ, ਇਸ ਲਈ ਝੂਠ ਦਾ ਸਹਾਰਾ ਲੈਣ ਲਈ ਮਜਬੂਰ ਹੋ ਜਾਂਦਾ ਹਾਂ। ਕੁੜੀ ਦੀ ਸਹੇਲੀ ਦੀ ਚਿੱਠੀ ਆਈ ਹੈ ਬਾਪੂ। ਮੈਂ ਢਿੱਲਾ ਜਿਹਾ ਮੂੰਹ ਕਰਕੇ ਬੋਲਦਾ ਹਾਂ। ਅੱਛਾ। ਬਾਪੂ ਅਜੇ ਵੀ ਬਹੁਤ ਵਧੀਆ ਖ਼ਬਰ ਸੁਣਨ ਦੀ ਆਸ ਲਾਈ ਬੈਠਾ ਹੈ। ਕਦੋਂ ਆ ਰਹੇ ਨੇ ਸ਼ਗਨ ਪਾਉਣ? ਬਾਪੂ ਦੇ ਸਾਰੇ ਸੁਪਨੇ ਉਹਦੀਆਂ ਅੱਖਾਂ ਵਿੱਚ ਉਤਰ ਆਉਂਦੇ ਹਨ। ਬੜੀ ਮਾੜੀ ਗੱਲ ਲਿਖੀ ਹੈ। ਮੈਂ ਰੋਣ ਵਰਗਾ ਮੂੰਹ ਬਣਾ ਕੇ ਆਖਦਾ ਹਾਂ। ਮਾਮੇ ਨਹੀਂ ਮੰਨੇ ਹੋਣੇ, ਬਾਪੂ ਦਾ ਅੰਦਾਜ਼ਾ ਹੈ। ਹਾਂ, ਪਰ ਕੁੜੀ ਜ਼ਹਿਰ ਖਾ ਕੇ ਮਰ ਗਈ ਹੈ। ਮੈਨੂੰ ਸੱਚੀ ਰੋਣ ਆ ਜਾਂਦਾ ਹੈ। ਪੱਟੇ ਗਏ ਓਏ ਲੋਕੋ, ਸਾਡਾ ਕੱਖ ਨਹੀਂ ਬਚਿਆ ਓਏ ਨਗਰ ਖੇੜਿਆ। ਬਾਪੂ ਕੰਧ ਨਾਲ ਟੱਕਰਾਂ ਮਾਰਦਾ ਹੈ। ਭੈਣ ਆਪਣਾ ਦੁੱਖ ਭੁੱਲ ਬਾਪੂ ਦੇ ਗਲ ਨਾਲ ਚਿੰਬੜ ਜਾਂਦੀ ਹੈ। ਭੈਣ ਅਤੇ ਮੈਂ ਬੜੀ ਮੁਸ਼ਕਲ ਨਾਲ ਬਾਪੂ ਨੂੰ ਸੰਭਾਲਦੇ ਹਾਂ। ਹੁਣ ਬਾਪੂ ਭੈਣ ਦੇ ਗਲ ਲੱਗ ਕੇ ਉੱਚੀ ਉੱਚੀ ਕੀਰਨੇ ਪਾ ਰਿਹਾ ਹੈ। ਭੈਣ ਬਾਪੂ ਨੂੰ ਦਿਲਾਸਾ ਦੇ ਰਹੀ ਸੀ, ਭਰਾ ਬਾਪੂ ਨੂੰ ਦਿਲਾਸਾ ਦੇ ਰਹੇ ਹਨ। ਮੈਂ ਵੀ ਬਾਪੂ ਨੂੰ ਦਿਲਾਸਾ ਦੇ ਰਿਹਾ ਹਾਂ। ਸਾਰਾ ਪਿੰਡ ਬਾਪੂ ਨੂੰ ਸਬਰ ਕਰਨ ਲਈ ਆਖ ਰਿਹਾ ਹੈ, ਪਰ ਉਹ ਤਾਂ ਬਸ ਰੋਈ ਹੀ ਜਾ ਰਿਹਾ ਹੈ। ਤੇਰੇ ਨਾਲ ਸੰਬੰਧਿਤ ਉਹਦੇ ਸਾਰੇ ਸੁਪਨੇ ਹੰਝੂਆਂ ਦੇ ਖਾਰੇ ਪਾਣੀਆਂ ਵਿੱਚ ਰੁੜ੍ਹ ਜਾਂਦੇ ਹਨ। ਰੋਣ ਦੀ ਵੀ ਹੱਦ ਹੁੰਦੀ ਹੈ, ਬੰਦਾ ਸਾਰੀ ਉਮਰ ਨਹੀਂ ਰੋ ਸਕਦਾ। ਬਾਪੂ ਇੱਕਦਮ ਚੁੱਪ ਕਰ ਜਾਂਦਾ ਹੈ। ਕੁਝ ਦੇਰ ਚੁੱਪਚਾਪ ਪੱਥਰ ਦਾ ਬੁੱਤ ਬਣ ਕੇ ਬੈਠਾ ਰਹਿੰਦਾ ਹੈ। ਤੀਵੀਆਂ ਆਦਮੀਆਂ ਵੱਲੋਂ ਅੱਖਾਂ ਪਾੜ-ਪਾੜ ਦੇਖਦਾ ਰਹਿੰਦਾ ਹੈ। ਮੈਨੂੰ ਬਾਪੂ ਦਾ ਇਸ ਤਰ੍ਹਾਂ ਦੇਖਣਾ ਕੁਝ ਅਸਾਧਾਰਨ ਜਾਪਦਾ ਹੈ। ਮੈਂ ਲਗਾਤਾਰ ਬਾਪੂ ਦੇ ਚਿਹਰੇ ਵੱਲ ਦੇਖ ਰਿਹਾ ਹਾਂ। ਲੱਗਦਾ ਹੈ ਉਸ ਨੂੰ ਆਸੇ-ਪਾਸੇ ਬੈਠੇ ਲੋਕਾਂ ਵਿੱਚ ਕੋਈ ਦਿਲਚਸਪੀ ਨਹੀਂ। ਉਹ ਕਿਸੇ ਦੀ ਗੱਲ ਦਾ ਹੁੰਗਾਰਾ ਨਹੀਂ ਭਰਦਾ। ਕਈ ਵਾਰ ਉਹਦੇ ਚਿਹਰੇ ਦਾ ਪ੍ਰਭਾਵ ਅਚਾਨਕ ਬਦਲਦਾ ਹੈ। ਤਪਦੇ ਪੱਥਰ ਵਾਂਗ ਲਾਲ ਹੋ ਜਾਂਦਾ ਹੈ। ਬਾਪੂ ਨੂੰ ਗੁੱਸਾ ਆ ਰਿਹਾ ਹੈ। ਉਹਦੀਆਂ ਅੱਖਾਂ ਵਿੱਚੋਂ ਚੰਗਿਆੜੀਆਂ ਨਿਕਲਦੀਆਂ ਹਨ।
ਉਹ ਇੱਕਦਮ ਉੱਠ ਕੇ ਖੜ੍ਹਾ ਹੋ ਜਾਂਦਾ ਹੈ ਅਤੇ ਉੱਚੀ ਉੱਚੀ ਬੋਲਣਾ ਸ਼ੁਰੂ ਕਰ ਦਿੰਦਾ ਹੈ। ਕਿਉਂ ਭੀੜ ਕੀਤੀ ਹੈ ਇੱਥੇ? ਕਾਹਤੋਂ ਇਕੱਠ ਬੰਨ੍ਹੀ ਬੈਠੇ ਹੋ? ਜਾਓ ਘਰੀਂ ਜਾਓ, ਨਿਕਲ ਜਾਓ ਮੇਰੇ ਘਰੋਂ। ਨਿਕਲੋਂਗੇ ਬੰਦਿਆਂ ਆਂਗੂੰ ਜਾਂ ਫਿਰ ਕੱਢਾਂ ਥੋਨੂੰ? ਬਾਪੂ ਡਾਂਗ ਚੁੱਕ ਲੈਂਦਾ ਹੈ। ਪੰਜ ਚਾਰ ਬੰਦੇ ਉਸਨੂੰ ਫੜ ਲੈਂਦੇ ਹਨ। ਉਹ ਉਹਨਾਂ ਨੂੰ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੰਦਾ ਹੈ। ਬਾਪੂ ਦੇ ਪਾਗਲ ਹੋਣ ਦਾ ਸਾਰੇ ਪਿੰਡ ਨੂੰ ਦੁੱਖ ਹੈ। ਸਾਰਾ ਪਿੰਡ ਸਾਨੂੰ ਭੈਣ ਭਰਾਵਾਂ ਨੂੰ ਦਿਲਾਸਾ ਦਿੰਦਾ ਹੈ। ਬਾਪੂ ਦਾ ਇਲਾਜ ਚੱਲ ਰਿਹਾ ਹੈ। ਉਹ ਹੁਣ ਚੁੱਪਚਾਪ ਬੈਠਾ ਰਹਿੰਦਾ ਹੈ। ਕਿਸੇ ਨਾਲ ਕੋਈ ਗੱਲ ਨਹੀਂ ਕਰਦਾ, ਸਿਰਫ ਆਪਣੇ ਆਪ ਨਾਲ ਗੱਲਾਂ ਕਰਦਾ ਹੈ, ਆਪਣੇ ਸੁਪਨਿਆਂ ਨਾਲ ਗੱਲਾਂ ਕਰਦਾ ਹੈ, ਤੇਰੇ ਨਾਲ ਗੱਲਾਂ ਕਰਦਾ ਹੈ, ਤੇਰੇ ਮੇਰੇ ਵਿਆਹ ਦੀਆਂ ਗੱਲਾਂ ਕਰਦਾ ਹੈ, ਟਰੈਕਟਰ ਦੀਆਂ ਗੱਲਾਂ ਕਰਦਾ ਹੈ, ਕਰਾਹ ਲਾ ਕੇ ਟਿੱਬੇ ਪੱਧਰ ਕਰਨ ਦੀਆਂ ਗੱਲਾਂ ਕਰਦਾ ਹੈ। ਕਦੇ ਹੱਸਣ ਲੱਗ ਪੈਂਦਾ ਹੈ, ਕਦੇ ਰੋਣ ਲੱਗ ਪੈਂਦਾ ਹੈ। ਰੋਟੀ ਫੜਾ ਦਿੰਦੇ ਹਾਂ, ਖਾ ਲੈਂਦਾ ਹੈ। ਦੁੱਧ ਚਾਹ ਦੇ ਦਿੰਦੇ ਹਾਂ ਤਾਂ ਪੀ ਲੈਂਦਾ ਹੈ। ਆਪਣੇ ਆਪ ਕੁਝ ਨਹੀਂ ਮੰਗਦਾ। ਸਾਰੀ ਸਾਰੀ ਰਾਤ ਜਾਗਦਾ ਰਹਿੰਦਾ ਹੈ। ਬਾਪੂ ਜਾਗਦਾ ਹੈ ਤਾਂ ਮੈਨੂੰ ਵੀ ਨੀਂਦ ਨਹੀਂ ਆਉਂਦੀ। ਜਿਨ੍ਹਾਂ ਦੇ ਸੁਪਨਿਆਂ ਦੇ ਹਵਾ 'ਚ ਉਸਾਰੇ ਮਹਿਲ ਇਸ ਤਰ੍ਹਾਂ ਢਹਿ ਢੇਰੀ ਹੋ ਜਾਂਦੇ ਹਨ, ਉਹਨਾਂ ਦੀਆਂ ਅੱਖਾਂ ਨਾਲ ਨੀਂਦ ਇਉਂ ਹੀ ਰੁੱਸ ਜਾਂਦੀ ਹੈ। ਤੇਰੀ ਯਾਦ ਵਿੱਚ ਲਿਖੀਆਂ ਕਾਪੀਆਂ ਦਾ ਢੇਰ ਮੇਰੇ ਸਾਹਮਣੇ ਪਿਆ ਹੈ। ਤੈਨੂੰ ਹੁਣ ਇਹਨਾਂ ਦੀ ਲੋੜ ਨਹੀਂ। ਮੇਰੇ ਪਿਆਰ ਦੇ ਵਧਣ ਘਟਣ ਨਾਲ ਹੁਣ ਤੇਰਾ ਕੋਈ ਵਾਸਤਾ ਨਹੀਂ। ਮੇਰੇ ਲਈ ਇਹ ਕਾਪੀਆਂ ਹੁਣ ਸੁਲਗਦਾ ਸਿਵਾ ਹਨ। ਇਹ ਤਾਂ ਲਿਖੀਆਂ ਹੀ ਤੇਰੇ ਵਾਸਤੇ ਸਨ, ਕਿਸੇ ਹੋਰ ਵਾਸਤੇ ਇਹ ਰੱਦੀ ਕਾਗਜ਼ ਹਨ। ਰੱਦੀ ਕਾਗਜ਼ਾਂ ਦੇ ਭਾਅ ਵੀ ਇਹਨਾਂ ਨੂੰ ਨਹੀਂ ਵੇਚ ਸਕਦਾ। ਲੱਗਦਾ ਹੈ ਇਹਨਾਂ ਕਾਪੀਆਂ ਵਿੱਚ ਆਪਣੇ ਪਿਆਰ ਦੀ ਲਾਸ਼ ਹੈ। ਲਾਸ਼ ਨੂੰ ਘਰ ਵਿੱਚ ਨਹੀਂ ਰੱਖਿਆ ਜਾ ਸਕਦਾ। ਇਸ ਦਾ ਅੰਤਮ ਸੰਸਕਾਰ ਹੋਣਾ ਚਾਹੀਦਾ ਹੈ। ਇੱਕ ਕੋਰੇ ਖੱਦਰ ਦੇ ਟੁਕੜੇ ਵਿੱਚ ਸਾਰੀਆਂ ਕਾਪੀਆਂ ਵਲੇਟਦਾ ਹਾਂ। ਕਹੀ ਮੋਢੇ ਉੱਤੇ ਰੱਖ ਕੇ ਖੇਤ ਵੱਲ ਤੁਰ ਪੈਂਦਾ ਹਾਂ। ਬੇਰੀ ਹੇਠਾਂ ਮੇਰੀ ਮਾਂ ਦੀ ਮੱਟੀ ਹੈ। ਇਸ ਨੂੰ ਹਰ ਸਾਲ ਦੀਵਾਲੀ ਤੋਂ ਪਹਿਲਾਂ ਕਲੀ ਕਰਵਾਈ ਜਾਂਦੀ ਹੈ। ਦੀਵਾਲੀ ਵਾਲੇ ਦਿਨ ਬਾਪੂ ਇੱਥੇ ਦੀਵਾ ਰੱਖਣ ਜਾਂਦਾ ਹੈ। ਇਸ ਮੱਟੀ ਦੇ ਬਰਾਬਰ ਇੱਕ ਡੂੰਘਾ ਟੋਆ ਪੁੱਟਦਾ ਹਾਂ, ਉਤਨਾ ਹੀ ਡੂੰਘਾ ਜਿਤਨਾ ਭੈਣ ਦੇ ਕਾਕੇ ਵਾਸਤੇ ਪੁੱਟਿਆ ਗਿਆ ਸੀ। ਬੜੇ ਪਿਆਰ ਨਾਲ ਜਦ ਖੱਦਰ ਦੇ ਕੋਰੇ ਵਿੱਚ ਵਲੇਟੀਆਂ ਕਾਪੀਆਂ ਇਸ ਟੋਏ ਵਿੱਚ ਰੱਖਦਾ ਹਾਂ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਹਨ। ਪਿਆਰ ਨੂੰ ਇਸ ਤਰ੍ਹਾਂ ਮਿੱਟੀ ਵਿੱਚ ਦੱਬ ਦੇਣਾ ਕਿੰਨਾ ਦੁਖਦਾਈ ਹੈ। ਟੋਆ ਮਿੱਟੀ ਨਾਲ ਭਰ ਕੇ ਚੰਗੀ ਤਰ੍ਹਾਂ ਥਾਪੜ ਦਿੰਦਾ ਹਾਂ। ਇਸ ਉੱਪਰ ਰੱਖਣ ਵਾਸਤੇ ਬੋਰ ਕੋਲੋਂ ਮੈਨੂੰ ਸਿਰਫ 5 ਇੱਟਾਂ ਹੀ ਮਿਲਦੀਆਂ ਹਨ। ਇਹਨਾਂ ਇੱਟਾਂ ਉੱਤੇ ਕੋਲੇ ਨਾਲ 5 ਅੱਖਰ ਲਿਖਦਾ ਹਾਂ, ਹਵਾ ਮਹਿਲ, ਮੇਰੇ ਤੇ ਬਾਪੂ ਦੇ ਸੁਪਨਿਆਂ ਦਾ ਮਹਿਲ ਜੋ ਕਦੇ ਉਸਰਿਆ ਹੀ ਨਹੀਂ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਇਹ ਕਹਾਣੀ ਲਖਵਿੰਦਰ ਸਿੰਘ ਸੰਧੂ ਜੀ ਵੱਲੋਂ ਲਿਖੀ ਗਈ ਸੀ।